ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਸਾਰੇ ਠੀਕ ਹੋਵੋਗੇ ਤੁਸੀਂ? ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਜੀ ਭੈਣਾਂ ਲਈ ਬਾਹਲੇ ਸੋਹਣੇ ਸੂਟ ਲੈ ਕੇ ਆਏ ਹਾਂ ਅੱਜ। ਲਓ ਜੀ, ਤੁਹਾਨੂੰ ਅੱਜ ਬਹੁਤ ਜ਼ਿਆਦਾ ਪਸੰਦ ਆਉਣਗੇ ਜਿਹੜੇ ਵੀ ਸੂਟ ਦਿਖਾਵਾਂਗੇ ਆਪਾਂ। ਜਾਗੋ ਲਈ, ਮਾਮੀਆਂ ਲਈ ਸੂਟ, ਮਾਸੀਆਂ ਲਈ ਬਹੁਤ ਜ਼ਿਆਦਾ ਸੋਹਣੇ ਸੂਟ ਹੈਗੇ। ਔਰੇਂਜ ਕਲਰ ਹੈ ਜੀ ਸੂਟ ਦਾ। ਆਪਾਂ ਨੂੰ WhatsApp ਤੇ ਬਹੁਤ ਸਾਰੇ ਭੈਣਾਂ ਦੇ ਮੈਸੇਜ ਆਏ, ਤੁਸੀਂ ਆਪਾਂ ਨੂੰ ਕੁਝ ਜਾਗੋ ਲਈ ਦਿਖਾਓ। ਆਪਾਂ ਜਾਗੋ ਲਈ ਇਸ ਕਰਕੇ ਸੂਟ ਤੁਹਾਡੇ ਲੈ ਕੇ ਆਏ ਆ ਤੁਹਾਡੇ ਲਈ। ਵਿਆਹਾਂ ਦੇ ਸੀਜ਼ਨ ਚੱਲ ਰਹੇ ਆ। ਬਰੋਕਟ ਦਾ ਸੂਟ ਹੈ ਜੀ, ਪਿਓਰ ਬਰੋਕਟ ਹੈ, ਤੁਸੀਂ ਵੇਖ ਸਕਦੇ ਹੋ। ਵਰਕ ਤੁਸੀਂ ਕਲੋਜ਼ ਤੋਂ ਚੈੱਕ ਕਰੋ ਜੀ, ਬੜਾ ਹੀ ਪਿਆਰਾ ਤੇ ਬੜਾ ਹੀ ਸੋਹਣਾ ਹੈਗਾ। ਬਹੁਤ ਮਿਹਨਤ ਨਾਲ ਸੂਟ ਤਿਆਰ ਹੋ ਰਹੇ ਹੈ। ਦੇਖੋ ਫਰੰਟ ਦੇ ਵਿੱਚ ਤੇ ਬਾਜੂ। ਇਹਨਾਂ ਸੂਟਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਏ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ ਨੰਬਰ ਤੇ ਮੈਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਡੀਐਮ ਕਰ ਸਕਦੇ ਹੋ। ਔਰੇਂਜ ਕਲਰ ਬੜਾ ਹੀ ਪਿਆਰਾ ਹੈਗਾ, ਸੋਹਣਾ ਜਿਹਾ ਸੂਟ ਹੈਗਾ। ਮਾਮੀਆਂ ਦੇ ਲਈ, ਮਾਸੀਆਂ ਕੋਈ ਵੀ ਸੂਟ ਪਹਿਨੇ, ਜਾਗੋ ਦੇ ਲਈ ਸੂਟ ਬਹੁਤ ਸੋਹਣੇ ਰੈਡੀ ਸੂਟ ਹੈਗੇ। ਤੇ ਇਹਦੇ ਨਾਲ ਹੈਗੀ ਹੈ ਜੀ ਸਲਵਾਰ ਕਰੇਵ ਦੀ, ਤੇ ਸਲਵਾਰ ਦੇ ਉੱਪਰ ਵੀ ਵਰਕ ਹੈ। ਲਓ ਦੇਖੋ ਕਿੰਨਾ ਸੋਹਣਾ ਵਰਕ ਬਣਿਆ ਹੈਗਾ। ਜਦੋਂ ਆਪਾਂ ਸੂਟ ਸਿਲਾਈ ਕੀਤਾ, ਬਹੁਤ ਸੋਹਣੀ ਸੂਟ ਦੀ ਗ੍ਰੇਸ ਆਊਗੀ, ਬਹੁਤ ਹੀ ਸੋਹਣਾ ਸੂਟ ਬਣੂਗਾ। ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਹੋ ਸਕਦਾ ਥੋੜਾ ਬਹੁਤਾ ਵੀਡੀਓ ਦੇ ਵਿੱਚ ਕਲਰ ਦਾ ਫਰਕ ਪੈਂਦਾ ਹੋਵੇ, ਪਰ ਨੇੜੇ ਤੋਂ ਆਪਾਂ ਕਲਰ ਕਲੋਜ਼ ਤੋਂ ਵੇਖੀਏ ਨਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਬਾਹਲੇ ਸੋਹਣੇ ਸੂਟ ਹੈਗੇ। ਤੇ ਨਾਲ ਇਹਦੇ ਹੈਗਾ ਜੀ ਦੁਪੱਟਾ। ਦੁਪੱਟਾ ਆਪਾਂ ਥੋੜਾ ਜਿਹਾ ਸਲਵਾਰ ਨਾਲੋਂ ਡਾਰਕ ਰੱਖਿਆ ਹੈਗਾ, ਸ਼ਰਟ ਦੇ ਨਾਲ ਰੱਖਿਆ ਆਪਾਂ ਦੁਪੱਟੇ ਨੂੰ। ਲਓ ਜੀ, ਇਹ ਚਨੂਨ ਦਾ ਦੁਪੱਟਾ ਹੈ ਜੀ। ਦੁਪੱਟੇ ਦੇ ਉੱਪਰ ਆਪਾਂ ਹਜੇ ਕੋਈ ਵੀ ਗੋਟਾ ਨਹੀਂ ਲਾਇਆ, ਫਿਨਿਸ਼ਿੰਗ ਨਹੀਂ ਕੀਤਾ ਹੋਇਆ, ਸਿੰਪਲ ਰੱਖਿਆ ਹੋਇਆ। ਤੁਸੀਂ ਦੱਸ ਸਕਦੇ ਹੋ ਆਪਾਂ ਨੂੰ, ਲਿਖ ਕੇ ਭੇਜ ਸਕਦੇ ਹੋ। ਆਪਾਂ ਗੋਟਾ ਲਾ ਕੇ ਇਹਨੂੰ ਰੈਡੀ ਕਰਾਂਗੇ ਦੁਪੱਟੇ ਨੂੰ। ਜੇ ਤੁਸੀਂ ਐਵੇਂ ਲੈਣਾ ਤਾਂ ਤੁਸੀਂ ਐਵੇਂ ਵੀ ਲੈ ਸਕਦੇ ਹੋ ਜੀ, ਬਿਨਾਂ ਗੋਟੇ ਤੋਂ। ਬਹੁਤ ਸੋਹਣਾ ਸੂਟ ਹੈਗਾ। ਲਓ ਜੀ, ਹੁਣ ਆਪਾਂ ਤੁਹਾਨੂੰ ਗ੍ਰੀਨ ਕਲਰ ਦੇ ਵਿੱਚ ਦਿਖਾਉਣੇ ਆ। ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਤੁਸੀਂ ਦੇਖੋ, ਚੈੱਕ ਕਰੋ ਜੀ। ਮਹਿੰਦੀ ਜਿਹਾ ਕਲਰ ਹੈਗਾ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਸੂਟ ਹੈਗਾ। ਇਹਦੇ ਨਾਲ ਦੇ ਸੂਟ ਆਪਾਂ ਕਾਫੀ ਰੈਡੀ ਕਰ ਚੁੱਕੇ ਹਾਂ ਇਸ ਤੋਂ ਪਹਿਲਾਂ।
ਫੇਮਸ ਡਿਜ਼ਾਈਨ ਹੈ ਜੀ ਆਪਣੀ ਬੁਟੀਕ ਦਾ, ਜਿਹੜਾ ਵਾਰ-ਵਾਰ ਬਣ ਰਿਹਾ ਹੈਗਾ। ਤੁਸੀਂ ਥ੍ਰੈਡ ਦੇਖੋ, ਥ੍ਰੈਡ ਦਾ ਵਰਕ ਕਿੰਨਾ ਸੋਹਣਾ ਕੀਤਾ ਹੋਇਆ ਹੈ। ਵੀ ਜ਼ਿਆਦਾ ਐਵੇਂ ਨਹੀਂ ਗਾ ਹੈਗਾ ਵੀ ਜ਼ਿਆਦਾ ਹੈਵੀ ਹੈਵੀ ਹੋਵੇ ਸੂਟ ਵੀ ਆਪਣੇ ਤੋਂ ਪਾਇਆ ਨਾ ਜਾਵੇ। ਆਪਾਂ ਕਿਸੇ ਵੀ ਫੰਕਸ਼ਨ ਤੇ ਸੂਟ ਨੂੰ ਵੇਅਰ ਕਰ ਸਕਦੇ ਹੈਗੇ। ਤੇ ਕਲਰ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ, ਕਲੀਆਂ ਜਾਂਦੀਆਂ ਨੈਕ ਤਾਈਂ। ਇਹਨਾਂ ਦੇ ਵਿੱਚੋਂ ਤੁਹਾਨੂੰ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈਣਾ ਜੀ, ਮੇਰੇ WhatsApp number ਤੇ ਮੈਨੂੰ ਭੇਜ ਦੇਣਾ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਲੈਣਾ। ਪ੍ਰੋਪਰ ਨਾਲ ਤੁਸੀਂ ਐਡਰੈਸ ਲਿਖ ਕੇ ਭੇਜਣਾ ਜੀ, ਮੇਰੇ ਨਾਲ ਗੱਲ ਵੀ ਕਰ ਸਕਦੇ ਹੋ ਫੋਨ ਤੇ। ਲਓ ਜੀ, ਆਪਾਂ ਤੁਹਾਨੂੰ ਇਹਦੇ ਨਾਲ ਦੀ ਸਲਵਾਰ ਦਿਖਾਉਣੇ ਆ। ਇਹਦੀ ਸਲਵਾਰ ਤੇ ਪੌਂਚਾਂ ਤੇ ਵੀ ਵਰਕ ਕੀਤਾ ਹੋਇਆ। ਆ ਵੇਖੋ, ਇੰਨਾ ਸੋਹਣਾ ਵਰਕ ਹੈਗਾ। ਵੇਖੋ ਕਿੰਨਾ ਪਿਆਰਾ ਸੂਟ ਹੈਗਾ। ਇਹ ਬਿਲਕੁਲ ਆਪਣੇ ਕੋਲੇ ਰੈਡੀ ਸੂਟ ਹੈ ਜੀ। ਤੁਸੀਂ ਆਪਣੇ ਤੋਂ ਕਿਸੇ ਟਾਈਮ ਵੀ ਆਰਡਰ ਕਰਕੇ ਤੁਸੀਂ ਮੰਗਵਾ ਸਕਦੇ ਹੋਗੇ। ਇਹ ਰੈਡੀ ਸੂਟ ਆ ਤੁਹਾਡੇ ਲਈ। ਕਈ ਵਾਰੀ ਕੀ ਹੁੰਦਾ ਜੀ, ਆਪਣੇ ਕੋਲੇ ਰੈਡੀ ਕਰਨ ਸੂਟ ਤੇ ਟਾਈਮ ਜ਼ਿਆਦਾ ਲੱਗ ਜਾਂਦਾ, ਤੇ ਇਹ ਬਿਲਕੁਲ ਆਪਣੇ ਕੋਲੇ ਰੈਡੀ ਸੂਟ ਹੈਗੇ। ਤੁਸੀਂ ਇਹਨਾਂ ਦੇ ਵਿੱਚੋਂ ਸੂਟ ਲੈ ਸਕਦੇ ਹੋ। ਕਰੇਪ ਦੀ ਸਲਵਾਰ ਹੈ ਜੀ, ਬਰੋਕਟ ਦੀ ਸ਼ਰਟ ਹੈਗੀ। ਇਹ ਹੈਗੀ ਜੀ ਧਾਗੇ ਵਾਲਾ ਬਰੋਕਟ, ਬਹੁਤ ਹੀ ਜ਼ਿਆਦਾ ਸੋਹਣਾ। ਜਦੋਂ ਸੂਟ ਦੀ ਸਿਲਾਈ ਹੋਈ, ਬਹੁਤ ਜ਼ਿਆਦਾ ਸੋਹਣੀ ਗ੍ਰੇਸ ਬਣੂਗੀ ਸੂਟ ਦੀ। ਨਾਲ ਜੁੱਤੀ ਪਹਿਨਾਂਗੇ ਆਪਾਂ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਨਾਲ ਹੀ ਹੈਗਾ ਜੀ ਚਨੂਨ ਦਾ ਦੁਪੱਟਾ। ਕਲਰ ਵੇਖੋ ਤੁਸੀਂ ਕਿੰਨਾ ਸੋਹਣਾ। ਢਾਈ ਮੀਟਰ ਤੁਹਾਨੂੰ ਦੁਪੱਟਾ ਮਿਲੂਗਾ ਨਾਲ। ਤੇ ਇਸ ਤੋਂ ਆਪਾਂ ਤੁਹਾਨੂੰ ਸੌਫੀਆ ਜਿਹਾ ਕਲਰ ਇੱਕ ਹੋਰ ਦਿਖਾਉਣੇ ਆ। ਦੇਖੋ, ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਤੁਹਾਨੂੰ ਸਕਰੀਨਸ਼ਾਟ ਲੈਣਾ ਬਹੁਤ ਸਾਰਾ ਸੌਖਾ ਹੋ ਜਾਊਗਾ। ਲਓ ਜੀ, ਇਹਦਾ ਨੈਕ ਦਾ ਕੰਮ ਹੋਇਆ, ਬਾਜੂ ਫਰੰਟ ਦੇ ਵਿੱਚ ਤੇ ਇੱਥੋਂ ਲੈ ਕੇ ਜੀ ਘੇਰਾ ਬਣਿਆ ਹੋਇਆ। ਲਓ ਲਓ ਭੈਣੋ, ਆ ਘੇਰਾ ਬਣਿਆ ਹੋਇਆ ਬਹੁਤ ਸੋਹਣਾ। ਪੂਰੇ ਫਰੰਟ ਦੇ ਵਿੱਚ ਬਹੁਤ ਸੋਹਣੀ ਬੂਟੀ ਦਿੱਤੀ ਹੋਈ ਹੈ। ਸਿੱਪੀ ਮੋਤੀ ਹਰ ਤਰ੍ਹਾਂ ਦਾ ਇਹਦੇ ਉੱਪਰ ਲੱਗਿਆ ਹੋਇਆ ਜੀ, ਕੰਮ ਕੀਤਾ। ਆਹ ਬਾਜੂ ਦਾ ਕੰਮ ਹੋ ਗਿਆ। ਸੌਂਫੀਆ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ।
ਤੇ ਇਹਦੇ ਨਾਲ ਜਿਹੜੀ ਆਪਾਂ ਸਲਵਾਰ ਰੈਡੀ ਕੀਤੀ ਹੈ ਜੀ, ਉਹ ਹੈਗੀ ਕਰੇਪ ਦੀ। ਤੁਸੀਂ ਵੇਖੋ ਜੀ, ਵਰਕ ਵੇਖੋ ਸਲਵਾਰ ਦਾ ਕਿੰਨਾ ਸੋਹਣਾ ਬਣਿਆ ਹੈਗਾ। ਵੇਖੋ, ਜਦੋਂ ਆਪਾਂ ਸੂਟ ਪਹਿਨਦੇ ਆ ਹਨਾ, ਸੂਟ ਦੇ ਨਾਲ ਆਪਾਂ ਮਤਲਬ ਜੁੱਤੀ ਪਾਈ ਤੇ ਬਹੁਤ ਜ਼ਿਆਦਾ ਸੋਹਣੀ ਲੱਗਣੀ ਹੈਗੀ। ਇਹ ਆਪਣਾ ਪੰਜਾਬੀ ਪਹਿਰਾਵਾ ਹੈਗਾ, ਸਰਦਾਰੀ ਸੂਟ ਹੈ ਜੀ। ਨਾਲ ਇਹ ਦੁਪੱਟਾ ਹੋ ਗਿਆ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਭੈਣਾਂ ਨੇ। ਜੇ ਕੋਈ ਆਪਣੀ ਵੀਡੀਓ ਪਹਿਲੀ ਵਾਰ ਵੇਖਣ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਲਾਈਕ ਸ਼ੇਅਰ ਜ਼ਰੂਰ ਕਰਨਾ। ਲਓ ਜੀ, ਆਪਾਂ ਤੁਹਾਨੂੰ ਇੱਕ ਕਲਰ ਹੋਰ ਦਿਖਾਉਣੇ ਆ। ਇਹ ਜਿਹੜਾ ਹੈਗਾ ਜੀ, ਇਹ ਮਡਾਲ ਸਿਲਕ ਕਾਟਨ ਬੋਲਦੇ ਜੀ ਇਹਨੂੰ, ਮਡਾਲ ਕਾਟਨ। ਜੇ ਆਪਣਾ ਮਨ ਕਰਦਾ ਤਾਂ ਆਪਾਂ ਲਾਈਨਿੰਗ ਲਾਈਏ ਇਸ ਸੂਟ ਦੇ ਉੱਪਰ, ਜੇ ਨਹੀਂ ਤਾਂ ਨਹੀਂ ਲਾਈਨਿੰਗ, ਬਿਨਾਂ ਲਾਈਨਿੰਗ ਤੋਂ ਵੀ ਬਣਨ ਵਾਲਾ ਸੂਟ ਹੈ, ਹੈ ਹੈਂਡ ਵਰਕ ਦਾ। ਲਓ ਜੀ, ਇਹ ਹੋ ਗਿਆ ਇਹਦਾ ਘੇਰਾ, ਇਹਦਾ ਘੇਰਾ ਬਣਿਆ ਹੋਇਆ ਤੇ ਇਹਦੀ ਬੂਟੀ ਜਾਂਦੀ ਹੈ ਜੀ ਵਿੱਚ ਫਰੰਟ ਦੇ। ਤੇ ਇਹ ਹੋ ਗਿਆ ਜੀ ਇਹਦਾ ਬਾਜੂ ਦਾ ਕੰਮ। ਆਪਾਂ ਤੁਹਾਨੂੰ ਬਾਜੂ ਚੈੱਕ ਕਰਾਉਣੇ ਆ। ਦੇਖੋ, ਇਹ ਬਾਜੂ ਦਾ ਕੰਮ ਹੋ ਗਿਆ, ਔਰੇਂਜ ਕਲਰ ਲੱਗਿਆ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਇਹ ਹੈ ਕਾਟਨ ਹੀ, ਇਹਨੂੰ ਮਡਾਲ ਕਾਟਨ ਬੋਲਦੇ ਆ। ਤੇ ਇਹਦੇ ਉੱਪਰ ਜੇ ਤਾਂ ਆਪਾਂ ਲਾਈਨਿੰਗ ਲਾਉਣੀ ਹੈ ਤਾਂ ਲਾਈਨਿੰਗ ਲਾ ਕੇ ਵੀ ਸੂਟ ਹੋ ਬਣ ਜੂ, ਬਿਨਾਂ ਲਾਈਨਿੰਗ ਤੋਂ ਵੀ ਸੂਟ ਬਣ ਜੂਗਾ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਇਹ ਆਪਣੀ ਚੁਆਇਸ ਰਹੂਗੀ, ਤੁਸੀਂ ਆਪਣੇ ਤੋਂ ਸਿਲਾਈ ਕਰਾ ਕੇ ਵੀ ਸੂਟ ਲੈ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋ। ਇਹ ਦੂਜਾ ਬਾਜੂ ਹੋ ਗਿਆ। ਕਲਰ ਕੰਟਰਾਸਟ ਬਹੁਤ ਸੋਹਣੇ ਲੱਗੇ ਹੈਗੇ, ਬਾਹਲੇ ਸੋਹਣੇ ਸੂਟ ਹੈਗੇ। ਇਹ ਹੋ ਗਿਆ ਜੀ ਪੌਂਚੇ ਦਾ ਵਰਕ, ਦੇਖੋ ਕਿੱਡਾ ਸੋਹਣਾ ਇਹ ਪੌਂਚੇ ਦਾ ਵਰਕ ਹੋ ਗਿਆ। ਇਹ ਦੂਜਾ ਪੌਂਚਾ ਹੋ ਗਿਆ। ਸਟੇਟ ਸਲਵਾਰ ਬਣੂਗੀ। ਦੇਖੋ ਕਿੰਨਾ ਵਰਕ ਹੈ ਪੌਂਚੇ ਦਾ, ਕਿੰਨਾ ਸੋਹਣਾ ਪੌਂਚੇ ਨੇ ਬਣਨਾ। ਇਸ ਤਰ੍ਹਾਂ ਸਟੇਟ ਸਲਵਾਰ ਬਣਨੀ ਹੈ, ਬੜਾ ਹੀ ਸੋਹਣਾ। ਜੇ ਮੈਨੂੰ ਇਹਦੇ ਨਾਲ ਦੀ ਪਿੱਕ ਮਿਲ ਗਈ ਤਾਂ ਮੈਂ ਜ਼ਰੂਰ ਪਿੱਕ ਐਡ ਕਰੂੰਗੀ ਨਾਲ ਸੂਟ ਸਿਲਾਈ ਕੀਤੇ ਦੀ।
ਦੇਖੋ ਜੀ, ਨਾਲ ਇਹਦੇ ਹੈਗੇ ਜੀ ਗੋਟੇ ਲਾ ਕੇ ਆਪਾਂ ਦੁਪੱਟਾ ਰੈਡੀ ਕੀਤਾ, ਫਿਨਿਸ਼ਿੰਗ ਪੱਟੀ ਲਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਆਪਣੇ ਕੋਲੇ। ਟੈਬੀ ਦਾ ਨਾਲ ਦੁਪੱਟਾ ਰੱਖਿਆ ਆਪਾਂ। ਆਪਾਂ ਜਿਵੇਂ ਦਾ ਸੂਟ ਦਾ ਹੈਗਾ ਜੀ ਫੈਬਰਿਕ, ਉਵੇਂ ਆਪਾਂ ਦੁਪੱਟਾ ਐਡ ਕੀਤਾ, ਕਿਉਂਕਿ ਇਹ ਕਾਟਨ ਦੇ ਵਿੱਚ ਆ ਜਾਂਦਾ। ਇਹਨੂੰ ਮਸਲੀਨ ਕਾਟਨ ਵੀ ਬੋਲਦੇ ਆ ਤੇ ਇਹਨੂੰ ਮਡਾਲ ਸਿਲਕ ਵੀ ਬੋਲਦੇ ਆ। ਹਾਂਜੀ, ਇਹ ਦੁਪੱਟਾ ਟੈਬੀ ਦਾ ਦੁਪੱਟਾ ਨਾਲ ਆਪਾਂ ਐਡ ਕੀਤਾ ਹੈਗਾ। ਜਿਵੇਂ ਦਾ ਕਿ ਸੂਟ ਦਾ ਫੈਬਰਿਕ ਹੈ ਜੀ, ਕਾਟਨ ਦੇ ਵਿੱਚ ਆ ਜਾਂਦਾ, ਤੇ ਇਵੇਂ ਆਪਾਂ ਦੁਪੱਟਾ ਵੀ ਨਾਲ ਟੈਬੀ ਦਾ ਰੱਖਿਆ ਹੋਇਆ ਹੈਗਾ ਤੇ ਨਾਲ ਆਪਾਂ ਗੋਟਾ ਲਾਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਲਓ ਭੈਣ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਮੈਨੂੰ ਆਰਡਰ ਪਾ ਸਕਦੇ ਹੋ। ਤੇ ਇਹ ਸੂਟ ਆਪਣੇ ਕੋਲੇ ਬਿਲਕੁਲ ਤੁਹਾਡੇ ਲਈ ਰੈਡੀ ਹੈਗੀ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈ ਸਕਦੇ ਹੋ। ਜਾਗੋ ਲਈ ਸੂਟ ਤੁਹਾਨੂੰ ਆਪਾਂ ਦਿਖਾਏ ਹੈ, ਇਹਨਾਂ ਦੇ ਵਿੱਚੋਂ ਵੀ ਤੁਸੀਂ ਡੀਐਮ ਕਰ ਸਕਦੇ ਹੋ ਮੇਰੇ ਕੋਲੋਂ, ਹਨਾ। ਇਹ ਵਾਲਾ ਸੂਟ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣੇ ਹੈਗੇ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤਹਿ ਦਿਲੋਂ ਧੰਨਵਾਦ ਕਰ ਰਹੀ ਹਾਂ ਮੈਂ। ਮੇਰੀ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਇਵੇਂ ਤੁਸੀਂ ਇਸ ਵੀਡੀਓ ਨੂੰ ਪਿਆਰ ਕਰਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। Thank.